ਹਾਂਜੀ, ਨਮੋ ਨਾਰਾਇਣ ਜੀ। ਅੱਜ ਤੁਹਾਨੂੰ ਦੱਸਾਂਗੇ ਆਪਾਂ ਟੋਟਕਾ ਬੱਚਿਆਂ ਦੇ ਪੜ੍ਹਾਈ ਪ੍ਰਤੀ। ਬੱਚੇ ਕਹਿਣਾ ਨਹੀਂ ਮੰਨ ਰਹੇ, ਬੱਚਿਆਂ ਦਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗ ਰਿਹਾ, ਜਾਂ ਫਿਰ ਜੇ ਪੜ੍ਹਦੇ ਨੇ ਤਾਂ ਉਹਨਾਂ ਦੇ ਕੁਝ ਵੀ ਯਾਦ ਨਹੀਂ ਰਹਿੰਦਾ। ਇਹਦੇ ਲਈ ਬਹੁਤ ਹੀ ਸੌਖਾ ਤੇ ਸਰਲ ਆਪਾਂ ਦੋ ਟੋਟਕੇ ਇਸ ਵੀਡੀਓ 'ਚ ਪਾ ਰਹੇ ਹਾਂ। ਬੱਚੇ ਚਿੜਚਿੜਾ ਹੋ ਗਏ ਨੇ, ਬੱਚੇ ਮਤਲਬ ਸਮਝ ਲਓ ਵੀ ਖੇਡ ਕੇ ਇੰਨਾ ਖੁਸ਼ ਨੇ ਵੀ ਆਪਦੇ ਯਾਰਾਂ ਦੋਸਤਾਂ ਨਾਲ ਖੁਸ਼ ਨੇ ਤੇ ਪਰਿਵਾਰਕ ਮੈਂਬਰਾਂ ਤੋਂ ਨਫ਼ਰਤ ਮੰਨਦੇ ਨੇ। ਤੁਸੀਂ ਕੀ ਕਰਨਾ, ਪਹਿਲਾ ਟੋਟਕਾ, ਪੰਜ ਬਾਂਸਰੀਆਂ ਲੈਣੀਆਂ ਨੇ ਗੋਲਡਨ ਕਲਰ ਦੀਆਂ। ਬੱਚੇ ਦਾ ਜਿਹੜਾ ਕਮਰਾ ਉੱਥੇ ਲਮਕਾ ਦੇਣੇ ਨੇ ਪੰਜੇ, ਗੋਲਡਨ ਕਲਰ ਦੀਆਂ ਬਾਂਸਰੀਆਂ ਲੈਣੀਆਂ ਨੇ। ਦੂਜਾ ਟੋਟਕਾ, ਸਟੋਨ ਮਿਲਦਾ ਬਲੈਕ ਕਲਰ ਦਾ, ਸੁਨਿਆਰਿਆਂ ਦੇ ਮਿਲ ਜੂ। ਜੇ ਤਾਂ ਬੱਚਾ ਤੁਸੀਂ ਗਲ 'ਚ ਪਾਉਣਾ ਚਾਹੁੰਦਾ ਬੱਚਾ ਤਾਂ ਇਸ ਇਸ ਚੀਜ਼ ਸਟੋਨ ਨੂੰ ਗਲ 'ਚ ਪਾ ਦਿਓ ਚਾਂਦੀ 'ਚ ਮੜਾ ਕੇ, ਜਾਂ ਫਿਰ ਕਾਲੇ ਫੀਤੇ 'ਚ ਜਾਂ ਕਿਸੇ ਵੀ ਰੰਗ ਦੇ ਫੀਤੇ 'ਚ ਇਹਨੂੰ ਚਾਂਦੀ 'ਚ ਮੜਾ ਕੇ ਇਹਨੂੰ ਗਲ 'ਚ ਪਾ ਦਿਓ ਬੱਚੇ ਦੇ। ਅਗਰ ਗਲ 'ਚ ਬੱਚਾ ਨਹੀਂ ਪਾਉਂਦਾ ਤਾਂ ਫਿਰ ਉਸਦੇ ਬੈਗ ਦੇ ਵਿੱਚ ਰੱਖ ਦਿਓ, ਪੜ੍ਹਾਈ ਵਾਲੇ 'ਚ, ਜਿਹੜਾ ਸਕੂਲ ਬੈਗ ਆ। ਜੇ ਆਪਣੀ ਜੇਬ ਵਿੱਚ ਰੱਖ ਸਕਦਾ ਬੱਚਾ ਤਾਂ ਉਹਦੀ ਜੇਬ ਵਿੱਚ ਪਾ ਦਿਓ। ਬੱਚੇ ਦਾ ਪੜ੍ਹਾਈ 'ਚ ਮਨ ਵੀ ਲੱਗੂਗਾ ਤੇ ਬੱਚੇ ਦੇ ਜਿਹੜੇ ਗਲਤ ਦੋਸਤ ਨੇ, ਜਿੱਥੇ ਫਿਰ ਕੇ ਚਿੜਚਿੜਾ ਹੋਇਆ ਵਾ, ਜਿਨ੍ਹਾਂ ਦੀ ਉਹਦੀ ਗਲਤ ਸੰਗਤ ਮਿਲ ਗਈ, ਉੱਥੋਂ ਵੀ ਉਹ ਹਟਣਾ ਸ਼ੁਰੂ ਹੋ ਜਾਊਗਾ ਤੇ ਤੁਹਾਡਾ ਕਹਿਣਾ ਮੰਨਣ ਲੱਗ ਜੂਗਾ। ਬਸ ਇੰਨਾ ਕੁ ਕੰਮ ਆ, ਕੋਈ ਜ਼ਿਆਦਾ ਪੈਸੇ ਤਾਂ ਲੱਗਦੇ ਨਹੀਂ, ਇੰਨਾ ਕੁ ਤਾਂ ਆਪਾਂ ਹਰ ਇੱਕ ਬੰਦਾ ਕਰ ਸਕਦਾ ਵਾ। ਹਾਂ, ਚਾਂਦੀ ਦਾ ਨਹੀਂ ਮਿਲਦਾ, ਜੇ ਆਪਾਂ ਮੰਨਦੇ ਕਿਸੇ ਕੋਲੇ ਚਾਂਦੀ ਲੈਣ ਦੀ ਵੀ ਹਿੰਮਤ ਨਹੀਂ ਹੈਗੀ, ਫਿਰ ਤੁਸੀਂ ਸਟੋਨ ਉੱਦਾਂ ਹੀ ਬੱਚੇ ਦੇ ਬੈਗ ਦੇ ਵਿੱਚ ਰੱਖ ਸਕਦੇ ਹੋ, ਬੱਚੇ ਦੀ ਜੇਬ ਵਿੱਚ ਰੱਖ ਸਕਦੇ ਹੋ, ਜੇ ਬੱਚਾ ਰੱਖ ਸਕਦਾ ਵਾ। ਅਗਰ ਛੋਟਾ ਬੱਚਾ ਤਾਂ ਉਹਦੇ ਬੈਗ ਦੇ ਵਿੱਚ ਪਾ ਦਿਓ, ਜੇ ਥੋੜ੍ਹਾ ਜਿਹਾ ਵੱਡਾ ਉਹਦੇ ਜਿਹੜਾ ਆਪਣੀ ਪਰਸ ਹੁੰਦਾ ਉਹਦੇ ਪਰਸ ਵਿੱਚ ਪਾ ਦਿਓ। ਬਸ ਇੰਨਾ ਹੀ ਕੰਮ ਕਰਨਾ। ਬਾਕੀ ਹੋਰ ਵੀ ਬੱਚਿਆਂ ਪ੍ਰਤੀ ਆਪਾਂ ਪਹਿਲਾਂ ਵੀ ਬਹੁਤ ਵੀਡੀਓ ਪਾਈਆਂ ਨੇ ਤੇ ਅੱਗੇ ਨੂੰ ਵੀ ਆਪਾਂ ਇਸ ਤਰ੍ਹਾਂ ਪਾਉਂਦੇ ਰਹਾਂਗੇ। ਹਾਂਜੀ, ਨਮੋ ਨਾਰਾਇਣ ਜੀ।